ਦੇਸ਼ ਭਰ ਦੇ ਵਿੱਚ ਮੌਕ ਡਰਿੱਲ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ ਤਿਆਰੀ। 244 ਜ਼ਿਲ੍ਹਿਆਂ ਦੇ ਵਿੱਚ ਹੋਵੇਗੀ ਵਾਰ ਪ੍ਰੈਕਟਿਸ। ਸਾਇਰਨ ਵੱਜਣ ਦੇ ਨਾਲ ਨਾਲ ਹੋਵੇਗਾ blackout. ਪੰਜਾਬ ਦੇ ਵਿੱਚ ਮੌਕ ਡਰਿੱਲ ਨੂੰ ਲੈ ਕੇ ਗਾਈਡਲਾਈਨਸ ਜਾਰੀ। ਫਿਰੋਜ਼ਪੁਰ ਦੇ ਵਿੱਚ ਲਗਾਤਾਰ ਦੂਜੇ ਦਿਨ ਹੋਈ ਵਾਰ ਪ੍ਰੈਕਟਿਸ। ਸ਼ਾਮ 7 ਵਜੇ ਵੱਜੇ ਸਾਇਰਨ। ਸੀਐਮ ਮਾਨ ਬੋਲੇ, ਪੂਰੀ ਤਰ੍ਹਾਂ ਕਰਾਂਗੇ ਆਰਮੀ ਦਾ ਸਹਿਯੋਗ। ਕੱਲ੍ਹ ਹਵਾਈ ਅਭਿਆਸ ਕਰੇਗਾ ਭਾਰਤ। 7 ਅਤੇ 8 ਮਈ ਦੇ ਲਈ ਜਾਰੀ ਕੀਤਾ ਗਿਆ ਨੋਟਮ। ਅਭਿਆਸ ਦੇ ਵਿੱਚ ਸ਼ਾਮਲ ਹੋਣਗੇ ਰਾਫੇਲ, ਸੁਖੋਈ ਅਤੇ ਮਿਰਾਜ। ਏਅਰਫੋਰਸ ਬੋਲੀ, ਰੂਟੀਨ ਪ੍ਰੈਕਟਿਸ। ਮੌਕ ਡਰਿੱਲ ਤੋਂ ਪਹਿਲਾਂ ਦੇਸ਼ ਭਰ ਦੇ ਵਿੱਚ ਫਲੈਗ ਮਾਰਚ, ਜਨਤਕ ਥਾਵਾਂ ਦੇ ਉੱਤੇ ਤੇ ਸ਼ਹਿਰਾਂ ਦੇ ਵਿੱਚ ਪੁਲਿਸ ਦੀ ਸਪੈਸ਼ਲ ਚੈਕਿੰਗ, ਚੱਪੇ ਚੱਪੇ ਦੇ ਉੱਤੇ ਨਜ਼ਰ। ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਨਾਕਾਮ। ਨਵਾਂ ਸ਼ਹਿਰ ਨੇੜੇ ਜੰਗਲਾਂ ਦੇ ਵਿੱਚੋਂ 2 RPG, 2 IED ਅਤੇ 5 ਹੈਂਡ ਗ੍ਰਨੇਡ ਬਰਾਮਦ। ਸਰਹੱਦ ਪਾਰੋਂ ਸਪਲਾਈ ਹੋਏ ਸਨ ਹਥਿਆਰ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਦੇਸ਼ ਦੇ ਵਿੱਚ ਚਰਚਾ ਪਹਿਲਗਾਮ ਦਹਿਸ਼ਤਗਰਦੀ ਹਮਲੇ ਦੀ ਹੋਵੇ ਤੇ ਤਿਆਰੀ ਜੰਗੀ ਪੱਧਰ ਦੇ ਉੱਤੇ ਜੰਗ ਦੇ ਇੰਤਜ਼ਾਮਾਂ ਨੂੰ ਲੈ ਕੇ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਇਸ ਸਮੇਂ ਪੰਜਾਬ ਦੇ ਵਿੱਚ ਖਾਸ ਤੌਰ ਤੇ ਮੁੱਦਾ ਗੂੰਜ ਰਿਹਾ ਹੈ ਉਸ ਪ੍ਰੈਕਟਿਸ ਦਾ ਜੋ ਜੰਗ ਤੋਂ ਪਹਿਲਾਂ ਕੀਤੀ ਜਾਂਦੀ ਹੈ। ਜੀ ਹਾਂ, ਪ੍ਰੈਕਟਿਸ ਜੋ ਬੁੱਧਵਾਰ ਨੂੰ ਕੀਤੀ ਜਾਣੀ ਹੈ ਦੇਸ਼ ਭਰ ਦੇ ਵਿੱਚ ਔਰ ਖਾਸ ਤੌਰ ਤੇ ਪੰਜਾਬ ਦੇ ਵਿੱਚ। ਪੰਜਾਬ ਦੇ 6 ਜ਼ਿਲ੍ਹੇ Pakistan ਦੇ ਨਾਲ ਲੱਗਦੇ ਨੇ, ਇੰਟਰਨੈਸ਼ਨਲ ਬਾਰਡਰ ਹੈ ਇਹਨਾਂ 6 ਜ਼ਿਲ੍ਹਿਆਂ ਦੇ ਵਿੱਚ। ਇਸ ਕਰਕੇ ਪੰਜਾਬ ਦੇ ਲਈ ਇੱਕ ਅਜਿਹੀ ਸਥਿਤੀ ਹੈ ਕਿ ਜੇਕਰ ਜੰਗ ਵਰਗੀ ਸਥਿਤੀ ਬਣ ਗਈ, ਉਸ ਕੰਡੀਸ਼ਨ ਦੇ ਵਿੱਚ ਅਸੀਂ ਪਹੁੰਚ ਗਏ, ਤਾਂ ਸਭ ਤੋਂ ਜ਼ਿਆਦਾ ਸਟੇਕ ਦੇ ਉੱਤੇ ਪੰਜਾਬ ਤੇ ਪੰਜਾਬੀ ਹੋਣਗੇ। ਵਾਰ ਜ਼ੋਨ ਦੇ ਵਿੱਚ ਜਿਹੜੇ ਸੂਬੇ ਜਾਣਗੇ ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਨਾਮ ਪੰਜਾਬ ਦਾ ਹੋਏਗਾ, ਕਿਉਂਕਿ ਅਸੀਂ ਬਿਲਕੁਲ ਬਾਰਡਰ ਸਟੇਟ ਹੈ। ਹਾਲਾਂਕਿ ਰਾਜਸਥਾਨ ਵੀ ਹੈ, ਗੁਜਰਾਤ ਵੀ ਹੈ, ਜੰਮੂ ਕਸ਼ਮੀਰ ਵੀ ਹੈ, ਪਰ ਪੰਜਾਬ ਇਸ ਕਰਕੇ ਇੰਪੋਰਟੈਂਟ ਹੈ ਕਿਉਂਕਿ ਸੰਘਣੀ ਆਬਾਦੀ ਵਾਲੇ ਇਲਾਕੇ ਬਿਲਕੁਲ ਨਾਲ ਲੱਗਦੇ ਸਰਹੱਦ ਦੇ ਉੱਤੇ ਨੇ। ਜਾਂ ਸਾਡੀਆਂ ਰਿਹਾਇਸ਼ਾਂ, ਸਾਡੇ ਘਰ, ਐਵੇਂ ਲੱਗਦਾ ਕਿ 1 ਕਿਲੋਮੀਟਰ ਬਾਅਦ ਹੀ ਬਾਰਡਰ ਹੈ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਇਸ ਤਰੀਕੇ ਨਾਲ ਵੀ ਹੈ। ਤਾਂ ਅੱਜ ਜ਼ਿਕਰ ਇਹਨਾਂ ਦਾ ਵੀ ਕਰਾਂਗੇ। ਜ਼ਿਕਰ ਹੋਏਗਾ ਸੜਕ ਤੋਂ ਲੈ ਕੇ ਹਵਾ ਤੱਕ ਯੁੱਧ ਅਭਿਆਸ ਦਾ ਔਰ ਤਹਿਸੀਲਦਾਰਾਂ ਨੂੰ ਦਿੱਤੇ ਗਏ ਸਰਕਾਰ ਦੇ ਆਰਡਰ ਦਾ, SYL ਤੇ ਸੁਪਰੀਮ ਕੋਰਟ ਦੇ 13 ਅਗਸਤ ਤੱਕ ਦੇ ਅਲਟੀਮੇਟਮ ਦਾ, ਤੇ ਜ਼ਿਕਰ ਅੱਜ ਉਸ ਸ਼ਖਸ ਦਾ ਵੀ ਹੋਏਗਾ, ਦਲਜੀਤ ਦੋਸਾਂਝ ਦਾ, ਜਿਸ ਦੀ ਚਰਚਾ ਪੂਰੀ ਹੈ, ਜ਼ਬਰਦਸਤ ਹੈ ਕਿ ਜਿੱਥੇ ਉਹ ਪਹੁੰਚਿਆ, ਜਿੱਥੇ ਬਾਲੀਵੁੱਡ ਦੇ ਵੱਡੇ ਵੱਡੇ ਸਟਾਰ ਪਹੁੰਚੇ ਸੀ, ਪਰ ਚਰਚਾ ਅੱਜ ਦਲਜੀਤ ਦੀ ਹੈ। ਖੈਰ, ਇਹ ਤਸਵੀਰਾਂ ਤੇ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ, ਪਰ ਸ਼ੁਰੂਆਤ ਕਰਨ ਜਾ ਰਹੇ ਹਾਂ ਇੱਕ ਵੱਡੀ ਖਬਰ ਦੇ ਨਾਲ, ਮੌਕ ਡਰਿੱਲ ਦੇ ਨਾਲ ਜੁੜੀ ਹੋਈ ਹੈ। ਮੌਕ ਡਰਿੱਲ ਦਾ ਇਸ ਸਮੇਂ COUNTDOWN ਨਜ਼ਰ ਆ ਰਿਹਾ ਹੈ, ਪੂਰੇ ਪੰਜਾਬ ਤੇ ਦੇਸ਼ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਹੋਏਗਾ। ਜਾਣਕਾਰੀ ਇਸ ਸਮੇਂ ਹੈ ਅਫੀਸ਼ੀਅਲ ਤੌਰ ਦੇ ਉੱਤੇ ਰਿਲੀਜ਼ ਕਰ ਦਿੱਤੀ ਗਈ ਹੈ ਕਿ ਦੇਸ਼ ਦੇ 244 ਜ਼ਿਲ੍ਹਿਆਂ ਦੇ ਵਿੱਚ ਮੌਕ ਡਰਿੱਲ ਕੀਤੀ ਜਾਵੇਗੀ। ਬੁੱਧਵਾਰ ਸ਼ਾਮ 4 ਵਜੇ ਤੋਂ ਲੈ ਕੇ ਇਹ ਮੌਕ ਡਰਿੱਲ ਵੱਖ-ਵੱਖ ਸਮੇਂ ਦੇ ਉੱਤੇ ਪੰਜਾਬ ਦੇ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਹੋਣੀ ਹੈ ਔਰ ਵਾਰ ਪ੍ਰੈਕਟਿਸ ਪੰਜਾਬ ਦੇ ਵੀ 20 ਸ਼ਹਿਰਾਂ ਤੱਕ ਹੋਵੇਗੀ।
ਪਿੰਡਾਂ ਤੋਂ ਸ਼ਹਿਰਾਂ ਤੱਕ ਵੱਜਣਗੇ ਸਾਇਰਨ, blackout ਵੀ ਹੋਏਗਾ। ਹਰਿਆਣਾ ਦੇ ਵਿੱਚ ਵੀ ਮੌਕ ਡਰਿੱਲ ਹੋਵੇਗੀ। ਕੇਂਦਰੀ ਗ੍ਰਹਿ ਮੰਤਰਾਲੇ ਦੇ ਨਿਰਦੇਸ਼ਾਂ ਦੇ ਉੱਤੇ ਮੌਕ ਡਰਿੱਲ ਕਰਵਾਈ ਜਾ ਰਹੀ ਹੈ। ਹਾਲਾਂਕਿ ਇਸ ਨੂੰ ਲੈ ਕੇ ਇਹ ਵੀ ਕਿਹਾ ਜਾ ਰਿਹਾ ਹੈ ਪ੍ਰਸ਼ਾਸਨ ਦੇ ਵੱਲੋਂ ਕਿ ਪੈਨਿਕ ਨਾ ਹੋ, ਇਹ ਪੈਨਿਕ ਵਰਗੀ ਸਿਚੁਏਸ਼ਨ ਨਹੀਂ ਹੈ। ਪਰ ਬਾਵਜੂਦ ਇਸ ਦੇ ਆਪਾਂ ਸਮਝ ਸਕਦੇ ਹਾਂ ਕਿ ਤਿਆਰੀ ਜਦੋਂ ਜੰਗੀ ਪੱਧਰ ਦੇ ਉੱਤੇ ਕੀਤੀ ਜਾ ਰਹੀ ਹੈ ਤਾਂ ਉਸ ਦਾ ਅਸਰ ਡੈਫੀਨਿਟਲੀ ਲੋਕਾਂ ਦੇ ਉੱਤੇ ਜ਼ਰੂਰ ਪੈਂਦਾ ਹੈ।
ਕੱਟ ਗਿਆ ਸੀਗਾ, ਕੱਟ ਗਿਆ ਸੀ।
ਤਾਂ ਸਾਡੀ ਵੀ ਅਪੀਲ ਇਹੀ ਹੈ ਕਿ ਪ੍ਰਸ਼ਾਸਨ ਦਾ ਅਸੀਂ ਸਾਥ ਦੇਣਾ, ਸਾਥ ਦੇ ਨਾਲ ਨਾਲ ਅਸੀਂ ਇਸ ਚੀਜ਼ ਦਾ ਵੀ ਧਿਆਨ ਰੱਖਣਾ ਹੈ ਕਿ ਕੋਈ ਦਿੱਕਤ ਵਾਲੀ ਸਥਿਤੀ ਨਾ ਹੋਵੇ।
ਹਾਂਜੀ ਹਾਂਜੀ।
ਹਫੜਾ ਦਫੜੀ ਦੇ ਵਿੱਚ ਕਈ ਵਾਰ ਜ਼ਿਆਦਾ ਦਿੱਕਤਾਂ ਹੁੰਦੀਆਂ ਨੇ। ਬੁੱਧਵਾਰ ਦਾ ਦਿਨ ਸਾਨੂੰ ਦੇਸ਼ ਭਰ ਤੋਂ ਮੌਕ ਡਰਿੱਲ ਦੀਆਂ ਤਸਵੀਰਾਂ ਦੇਖਣ ਨੂੰ ਮਿਲਣਗੀਆਂ, ਉਸ ਚੀਜ਼ ਦਾ ਸਾਨੂੰ ਜ਼ਰੂਰ ਧਿਆਨ ਰੱਖਣਾ ਹੋਏਗਾ। ਔਰ ਦੂਜੇ ਪਾਸੇ ਜੇਕਰ ਮੈਂ ਜ਼ਿਕਰ ਕਰਾਂ ਤਾਂ ਮੌਕ ਡਰਿੱਲ ਜਿਹੜੀ ਹੁੰਦੀ ਹੋਈ ਨਜ਼ਰ ਆਏਗੀ ਉਹ ਦੇਸ਼ ਦੇ 244 ਜ਼ਿਲ੍ਹਿਆਂ ਦੇ ਵਿੱਚ ਹੋਵੇਗੀ। ਹਮਲੇ ਦੌਰਾਨ ਆਪਣੀ ਸੁਰੱਖਿਆ ਕਿਵੇਂ ਕਰਨੀ ਹੈ ਇਹ ਦੱਸਿਆ ਜਾਣਾ ਹੈ। ਟੀਵੀ ਦੇ ਜ਼ਰੀਏ ਅਸੀਂ ਵੀ ਤੁਹਾਨੂੰ ਦਿਖਾਵਾਂਗੇ ਅਲੱਗ-ਅਲੱਗ ਥਾਵਾਂ ਤੇ ਜਿਹੜੇ ਐਕਸਪਰਟ ਸਮਝਾ ਰਹੇ ਹੋਣਗੇ, ਜਿਹੜੇ ਸਟੂਡੈਂਟਸ ਨੇ, ਆਮ ਲੋਕ ਨੇ, ਉਹ ਸਾਰੇ ਕਿਵੇਂ ਇਸ ਪੂਰੀ ਸਿਚੁਏਸ਼ਨ ਦੇ ਵਿੱਚ ਟੈਕਲ ਕਰਨ ਇਸ ਨੂੰ, ਉਸ ਦੇ ਬਾਰੇ ਜਾਣਕਾਰੀ ਦਿੱਤੀ ਜਾਏ।
ਕੱਟ ਗਿਆ ਸੀਗਾ, ਕੱਟ ਗਿਆ ਸੀਗਾ। ਹਾਂਜੀ ਹਾਂਜੀ।
ਤੇ ਹੁਣ ਮੈਂ ਤੁਹਾਨੂੰ ਦੱਸਦਾ ਕਿ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਸ਼ਹਿਰਾਂ 'ਚ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਸਾਨੂੰ ਮੌਕ ਡਰਿੱਲ ਹੁੰਦੀ ਹੋਈ ਨਜ਼ਰ ਆਏਗੀ। ਉਹਨਾਂ ਦੇ ਵਿੱਚ ਦੁਆਬੇ ਤੋਂ ਮੈਂ ਮਾਝੇ ਤੋਂ ਸ਼ੁਰੂ ਕਰ ਰਿਹਾ, ਅੰਮ੍ਰਿਤਸਰ, ਬਠਿੰਡਾ, ਫਿਰੋਜ਼ਪੁਰ, ਗੁਰਦਾਸਪੁਰ, ਇਹ ਚਾਰ ਸ਼ਹਿਰ ਤੇ ਜ਼ਿਲ੍ਹੇ ਨੇ ਜਿੱਥੇ ਮੌਕ ਡਰਿੱਲ ਸਾਨੂੰ ਕੱਲ ਨਜ਼ਰ ਆਏਗੀ। ਉਸ ਤੋਂ ਬਾਅਦ ਹੋਰ ਮੈਂ ਤੁਹਾਨੂੰ ਦਿਖਾਣਾ ਹੈ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੀ ਮੌਕ ਡਰਿੱਲ ਹੋਣੀ ਹੈ। ਹੁਸ਼ਿਆਰਪੁਰ, ਜਲੰਧਰ, ਪਟਿਆਲਾ, ਪਠਾਨਕੋਟ, ਇੱਥੇ ਵੀ ਮੌਕ ਡਰਿੱਲ ਸਾਨੂੰ ਹੁੰਦੀ ਹੋਈ ਨਜ਼ਰ ਆਏਗੀ। ਵੱਖ-ਵੱਖ ਤਰੀਕੇ ਦੇ ਨਾਲ ਸਾਇਰਨ ਵੱਜਣਗੇ, ਸਾਇਰਨ ਤੋਂ ਬਾਅਦ ਜਿਹੜਾ ਤੁਸੀਂ ਕਹਿ ਸਕਦੇ ਹੋ ਕਿ blackout ਵੀ ਹੋਏਗਾ। ਆਦਮਪੁਰ ਦੇ ਵਿੱਚ ਇਹ ਵੀ ਦੁਆਬੇ ਵਾਲੇ ਪਾਸੇ ਆ ਗਿਆ, ਬਰਨਾਲਾ, ਨੰਗਲ, ਰੋਪੜ ਦੇ ਵਿੱਚ ਆ ਗਿਆ, ਹਲਵਾਰਾ ਇੱਥੇ ਵੀ ਹੋਏਗਾ, ਕੋਟਕਪੁਰਾ, ਬਟਾਲਾ, ਮੋਹਾਲੀ, ਅਬੋਹਰ, ਇਹ 20 ਸ਼ਹਿਰ ਤੁਹਾਨੂੰ ਮੈਂ ਦੱਸ ਰਿਹਾ ਜਿੱਥੇ ਮੌਕ ਡਰਿੱਲ ਹੁੰਦੀ ਹੋਈ ਨਜ਼ਰ ਆਏਗੀ। ਪੰਜਾਬ ਦੇ ਵਿੱਚ ਜਿਹੜੀ ਵੱਖ-ਵੱਖ ਥਾਵਾਂ ਦੇ ਉੱਤੇ ਮੌਕ ਡਰਿੱਲ ਹੋਣੀ ਹੈ, ਤਾਂ ਇਹ ਕਰੀਬ-ਕਰੀਬ 15 ਤੋਂ 18 ਸ਼ਹਿਰ ਨੇ ਜਿਹੜੇ ਪੰਜਾਬ ਦੇ ਵਿੱਚ। ਤੁਸੀਂ ਇੱਕ ਚੀਜ਼ ਦੀ ਬਹੁਤ ਗੌਰ ਕਰੋ ਕਿ ਤਕਰੀਬਨ ਹਰ ਥਾਂ ਦੇ ਉੱਤੇ ਸਾਨੂੰ ਨਜ਼ਰ ਆਏਗਾ, ਹਰ ਥਾਂ ਦੇ ਉੱਤੇ ਸਾਨੂੰ ਇਹ ਮੌਕ ਡਰਿੱਲ ਜਾਂ ਜਿਹੜੇ ਵੱਡੇ ਸ਼ਹਿਰ ਨੇ ਉਹਨਾਂ ਦੇ ਉੱਤੇ ਡੈਫੀਨਿਟਲੀ ਸਾਨੂੰ ਮੌਕ ਡਰਿੱਲ ਦਾ ਅਸਰ ਨਜ਼ਰ ਆਏਗਾ।
ਕੱਟ ਗਿਆ ਸੀਗਾ, ਕੱਟ ਗਿਆ ਸੀ। ਹਾਂਜੀ ਹਾਂਜੀ।
ਤੇ ਸਾਡੀ ਅਪੀਲ ਇਹੀ ਹੈ ਕਿ ਤੁਸੀਂ ਵੀ ਸੁਚੇਤ ਡੈਫੀਨਿਟਲੀ ਜ਼ਰੂਰ ਰਹੋ, ਮੌਕ ਡਰਿੱਲ ਦੇ ਵਿੱਚ ਪ੍ਰਸ਼ਾਸਨ ਦਾ ਜਿਹੜਾ ਸਹਿਯੋਗ ਹੈ ਜ਼ਰੂਰ ਕਰਨਾ। ਖੈਰ, ਇਸ ਮੌਕ ਡਰਿੱਲ ਦੇ ਐਲਾਨ ਦੇ ਵਿਚਾਲੇ ਅਸੀਂ ਤੁਹਾਨੂੰ ਹੋਰ ਵੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਭਾਰਤ ਨੇ ਪਾਕਿਸਤਾਨੀ ਸਰਹੱਦ ਦੇ ਕੋਲ ਜੰਗੀ ਅਭਿਆਸ ਨੂੰ ਲੈ ਕੇ ਨੋਟੇਮ ਵੀ ਕਿਹਾ ਜਾਂਦਾ ਹੈ, ਨੋਟਿਸ ਟੂ ਏਅਰ ਮਿਸ਼ਨ ਜਾਰੀ ਕਰ ਦਿੱਤਾ। ਇਹ ਨੋਟਿਸ ਏਅਰ ਸਪੇਸ ਦੇ ਵਿੱਚ ਬਦਲਾਅ ਜਾਂ ਕਿਸੇ ਅਸਾਧਾਰਨ ਗਤੀਵਿਧੀ ਦੀ ਸੂਚਨਾ ਦੇ ਲਈ ਜਾਰੀ ਕੀਤਾ ਜਾਂਦਾ ਹੈ। ਨੋਟੈਮ 2 ਦਿਨਾਂ 7 ਤੇ 8 ਮਈ ਦੇ ਲਈ ਜਾਰੀ ਕੀਤਾ ਗਿਆ ਹੈ। ਦਰਅਸਲ ਦੇਸ਼ ਭਰ ਦੇ 244 ਜ਼ਿਲ੍ਹਿਆਂ ਦੇ ਵਿੱਚ 7 ਮਈ ਨੂੰ ਮੌਕ ਡਰਿੱਲ ਹੋਣੀ ਹੈ। ਅਜਿਹੇ 'ਚ ਨੋਟਮ ਉਸੇ ਸੁਰੱਖਿਆ ਕਵਾਇਦ ਦਾ ਹਿੱਸਾ ਹੈ। ਪਾਕਿਸਤਾਨੀ ਸਰਹੱਦ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਅਭਿਆਸ ਦੀ ਤਿਆਰੀ ਹੈ। ਇਸੇ ਦੇ ਤਹਿਤ ਬੁੱਧਵਾਰ ਨੂੰ ਏਅਰ ਡਰਿਲ ਦੇ ਦੌਰਾਨ ਸਰਹੱਦ ਦੇ ਕੋਲ ਮੌਜੂਦ ਕਈ ਏਅਰਪੋਰਟਸ ਦੇ ਉੱਤੇ ਉਡਾਨਾਂ ਤੇ ਅਸਥਾਈ ਰੋਕ ਲੱਗ ਸਕਦੀ ਹੈ। ਕਾਬਲੇ ਗੌਰ ਹੈ ਕਿ ਨੋਟਮ ਕਿਸੇ ਵੀ ਹਵਾਈ ਸੇਵਾ, ਸਹੂਲਤ ਜਾਂ ਖਤਰੇ ਦੀ ਸਥਿਤੀ ਨੂੰ ਲੈ ਕੇ ਜਾਰੀ ਕੀਤਾ ਜਾਂਦਾ ਹੈ, ਜਿਸ ਦੇ ਨਾਲ ਸੰਬੰਧਿਤ ਸਾਰੀਆਂ ਏਜੰਸੀਆਂ ਅਲਰਟ ਰਹਿਣ ਅਤੇ ਸਮਾਂ ਰਹਿੰਦੇ ਸੁਰੱਖਿਆ ਪ੍ਰਬੰਧ ਕੀਤੇ ਜਾ ਸਕਣ। ਬਾਰਡਰ ਦੇ ਉੱਤੇ ਡਰਿਲ ਤੋਂ ਪਹਿਲਾਂ ਭਾਰਤ ਨੇ ਕਰੜਾ ਸੁਨੇਹਾ ਦੇ ਦਿੱਤਾ ਹੈ ਕਿ ਸੁਰੱਖਿਆ ਦੇ ਵਿੱਚ ਕੋਈ ਕੁਤਾਹੀ ਨਹੀਂ ਹੋਵੇਗੀ, ਹਰ ਖਤਰੇ ਦੇ ਲਈ ਫੁੱਲ ਪ੍ਰੂਫ ਤਿਆਰੀ ਹੈ। ਹਾਲਾਂਕਿ ਏਅਰ ਫੋਰਸ ਦੇ ਵੱਲੋਂ ਇੱਕ ਅਫੀਸ਼ੀਅਲ ਬਿਆਨ ਵੀ ਜਾਰੀ ਕੀਤਾ ਗਿਆ ਨੋਟੈਮ ਨੂੰ ਲੈ ਕੇ ਤੇ ਕਿਹਾ ਕਿ ਇੱਕ ਰੂਟੀਨ ਐਕਸਰਸਾਈਜ਼ ਹੈ ਜਿਸ ਨੂੰ ਅੰਜਾਮ ਦਿੱਤਾ ਜਾਂਦਾ ਹੈ। ਖੈਰ, ਜੰਗ ਦੀ ਤਿਆਰੀ ਇਸ ਨੂੰ ਕਹੀਏ ਜਾਂ ਫਿਰ ਇਹਤਿਆਤ ਦੇ ਤੌਰ ਦੇ ਉੱਤੇ ਤਿਆਰੀ ਕਹੀਏ, ਪਰ ਜਦੋਂ ਇੰਨੇ ਵੱਡੇ ਪੱਧਰ ਦੇ ਉੱਤੇ ਇਹ ਤਿਆਰੀਆਂ ਨਜ਼ਰ ਆਉਣ ਫਿਰ ਫਰਕ ਤਾਂ ਪੈਂਦਾ ਹੈ ਆਮ ਲੋਕਾਂ ਨੂੰ, ਉਹਨਾਂ ਨੂੰ ਖਾਸ ਤੌਰ ਤੇ ਜੋ ਬਿਲਕੁਲ ਸਰਹੱਦ ਦੇ ਨਾਲ ਵਸੇ ਹੋਏ ਨੇ। ਨਾਲ ਤੋਂ ਭਾਵ ਮੋਹਾਲੀ ਵਾਲਿਆਂ ਲਈ ਵੀ ਹੈ, ਨਾਲ ਤੋਂ ਭਾਵ ਅੰਬਾਲੇ ਵਾਲਿਆਂ ਦੇ ਲਈ ਵੀ ਹੈ। ਅਸੀਂ ਵੀ ਬਹੁਤਾ ਦੂਰ ਜਿਹੜੇ ਅੰਬਾਲਾ ਰਹਿ ਰਿਹਾ ਜਾਂ ਕੋਈ ਮੋਹਾਲੀ ਰਹਿ ਰਿਹਾ, ਉਹ ਵੀ ਬਹੁਤੇ ਦੂਰ ਨਹੀਂ ਨੇ। ਉਧਰ ਦੇਸ਼ ਭਰ ਦੇ ਵਿੱਚ ਹੋਣ ਵਾਲੀ ਮੌਕ ਡਰਿਲ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪੰਜਾਬ ਦੇ ਲੋਕਾਂ ਨੂੰ ਸਹਿਯੋਗ ਦੀ ਅਪੀਲ ਕੀਤੀ। ਮੁੱਖ ਮੰਤਰੀ ਨੇ ਕਿਹਾ ਕਿ ਉਹ ਇਸ ਮਾਮਲੇ 'ਚ ਦੇਸ਼ ਦੇ ਨਾਲ ਖੜੇ ਨੇ ਅਤੇ ਮੌਕ ਡਰਿਲ ਦੇ ਵਿੱਚ ਪੂਰਾ ਸਹਿਯੋਗ ਕਰਨਗੇ। ਸੀਐਮ ਨੇ ਕੇਂਦਰ ਤੇ ਫੌਜ ਤੋਂ ਪੂਰੀ ਡਿਟੇਲ ਨਾ ਮਿਲਣ ਦੀ ਗੱਲ ਵੀ ਕਹੀ।
ਸੋ ਹਜੇ ਤੱਕ ਕੋਈ ਇਵੈਕੂਏਸ਼ਨ ਦੀ ਸਾਨੂੰ ਸੈਂਟਰ ਵੱਲੋਂ ਕੋਈ ਜਾਂ ਮਿਲਟਰੀ ਵੱਲੋਂ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ, ਪਰ ਜੋ ਵੀ ਮਤਲਬ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਊਗੀ ਜਾਂ ਕੋਈ ਸਾਡੇ ਤੋਂ ਕੋਈ ਪੰਜਾਬ ਸਰਕਾਰ ਵੱਲੋਂ ਹੈਲਪ ਮੰਗਣਗੇ, ਅਸੀਂ ਇਸ ਮਾਮਲੇ 'ਚ ਦੇਸ਼ ਦੇ ਨਾਲ ਖੜ੍ਹੇ ਹਾਂ।
ਅੰਮ੍ਰਿਤਸਰ ਦੇ ਵਿੱਚ ਬੁੱਧਵਾਰ ਰਾਤ 10:30 ਵਜੇ ਤੋਂ 11 ਵਜੇ ਤੱਕ blackout ਰਹੇਗਾ ਅਤੇ ਮੌਕ ਡਰਿਲ ਦੇ ਦੌਰਾਨ ਸੜਕਾਂ ਦੇ ਉੱਤੇ ਸਿਰਫ ਐਮਰਜੈਂਸੀ ਵਹੀਕਲ ਵਰਗੇ ਫਾਇਰ ਬ੍ਰਿਗੇਡ ਤੇ ਐਂਬੂਲੈਂਸ ਨੂੰ ਹੀ ਰਾਹ ਦਿੱਤਾ ਜਾਵੇਗਾ।
जब देखते कि अंधेरा है तो उनको कंफ्यूजन होती है एयरफोर्स में, तो इसलिए वहाँ पे blackout किया ताकि अगर लॉन्ग टाइम blackout करनी पड़ जाए तो क्या क्या चीज़ों को ऑन रखना है, हॉस्पिटल में सर्विसेज को कैसे जारी रखना है, बेसिकली से ट्राई।
ਚੰਡੀਗੜ੍ਹ 'ਚ ਕੱਲ੍ਹ ਸ਼ਾਮ 7:30 ਤੋਂ 7:40 ਤੱਕ ਸ਼ਾਮ ਨੂੰ blackout ਰਹੇਗਾ। ਹਾਲਾਂਕਿ blackout ਹਸਪਤਾਲਾਂ 'ਚ ਲਾਗੂ ਨਹੀਂ ਹੋਵੇਗਾ। ਉਧਰ ਫਿਰੋਜ਼ਪੁਰ ਦੇ ਵਿੱਚ ਇੱਕ ਵਾਰ ਫਿਰ ਤੋਂ ਮੌਕ ਡਰਿਲ ਹੋਈ। ਇਸ ਤੋਂ ਪਹਿਲਾਂ 4 ਮਈ ਨੂੰ ਵੀ ਫਿਰੋਜ਼ਪੁਰ 'ਚ ਮੌਕ ਡਰਿਲ ਕਰਵਾਈ ਗਈ ਸੀ। ਤਾਂ ਬੁੱਧਵਾਰ ਦੇ ਦਿਨੇ ਸਾਇਰਨ ਤੁਹਾਨੂੰ ਸੁਣਦੇ ਹੋਏ ਨਜ਼ਰ ਆਉਣਗੇ, ਵੱਖ-ਵੱਖ ਥਾਵਾਂ ਦੇ ਉੱਤੇ ਮੌਕ ਡਰਿਲ ਕੀਤੀ ਜਾਣੀ ਹੈ। ਹੁਣ ਅੱਗੇ ਵਧਦੇ ਹਾਂ ਤੇ ਜਲੰਧਰ ਦਾ ਰੁਖ ਕਰਾਂਗੇ। ਪਹਿਲਗਾਮ ਹਮਲੇ ਤੇ Pakistan ਦੇ ਨਾਲ ਤਣਾਅ ਦੇ ਵਿਚਾਲੇ ਜਲੰਧਰ ਕੈਂਟ ਦੇ ਵਿੱਚ ਫੌਜ ਦੇ ਵੱਲੋਂ ਤੇ ਜਿਹੜੇ ਲੋਕਲ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਦੇ ਵੱਲੋਂ ਫਲੈਗ ਮਾਰਚ ਕੱਢਿਆ ਗਿਆ, ਉਸ ਦੀਆਂ ਵੀ ਕੁਝ ਤਸਵੀਰਾਂ। ਦੌਰਾਨ ਕੈਂਟ ਬੋਰਡ ਦੇ ਪ੍ਰਧਾਨ ਬ੍ਰਿਗੇਡੀਅਰ ਸੁਨੀਲ ਸੌਲ ਅਤੇ CEO Ompal Singh ਨੇ ਲਾਊਡ ਸਪੀਕਰ ਦੇ ਜ਼ਰੀਏ ਜਨਤਾ ਨੂੰ ਅਲਰਟ ਰਹਿਣ ਅਤੇ ਸਹਿਯੋਗ ਕਰਨ ਦੀ ਅਪੀਲ ਕੀਤੀ।
है तो जो स्टेप हम उठा सकते हैं, हम लड़ाई तो नहीं लड़ सकते, लेकिन जो हमारे फर्ज बनते हैं एक एक नागरिक की तरह, वो हमें अवश्य ही पूरे करने चाहिए और जागरूक रहना है, सोते हुए नहीं रहना है।
ਬ੍ਰਿਗੇਡੀਅਰ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਵੀ ਸ਼ੱਕੀ ਸ਼ਖਸ ਦੀ ਇਤਲਾਹ ਫੌਰਨ ਕੈਂਟ ਬੋਰਡ ਜਾਂ ਪੁਲਿਸ ਨੂੰ ਦਿੱਤੀ ਜਾਵੇ। ਜੇਕਰ ਕਿਸੇ ਨੇ ਬਿਨਾਂ ਪੁਲਿਸ ਵੈਰੀਫਿਕੇਸ਼ਨ ਦੇ ਕਿਰਾਏਦਾਰ ਜਾਂ ਕੋਈ ਨੌਕਰ ਰੱਖੇ ਨੇ ਤਾਂ ਉਸ ਦੀ ਜਾਣਕਾਰੀ ਜ਼ਰੂਰ ਦਿਓ, ਵਰਨਾ ਕਾਰਵਾਈ ਤੈਅ ਹੋਵੇਗੀ ਅਤੇ ਜ਼ਿੰਮੇਵਾਰੀ ਵੀ ਉਸ ਦੀ ਹੀ ਮੰਨੀ ਜਾਵੇਗੀ।
किसी घर में, किसी दुकान के सामने या किसी इलाके में, तो पूरी वो कम्युनिटी जवाबदार होगी और उस व्यक्ति के खिलाफ एक्शन लिया जाएगा जिसने उस व्यक्ति को वहां रहने के लिए अलाउ किया है।
ਫੌਜ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕਿਸੇ ਵੀ ਸਥਿਤੀ ਦੇ ਵਿੱਚ ਅਫਵਾਹਾਂ ਤੋਂ ਬਚਣ ਅਤੇ ਸਤਰਕਤਾ ਬਣਾਏ ਰੱਖਣ।
कोई भी ऐसा व्यक्ति मिल गया किसी घर में, किसी दुकान के सामने या।
ਜੀ ਹਾਂ, ਅਲਰਟ ਰਹਿਣ ਦੀ ਅਪੀਲ ਤਾਂ ਲਗਾਤਾਰ ਕੀਤੀ ਜਾ ਰਹੀ ਹੈ। ਉਧਰ ਕਸ਼ਮੀਰ ਦੇ ਵਿੱਚ ਡਲ ਝੀਲ ਦੀਆਂ ਲਹਿਰਾਂ ਦੇ ਵਿਚਾਲੇ ਐਸਡੀਆਰਐਫ ਦੇ ਜਵਾਨਾਂ ਨੇ ਮੌਕ ਡਰਿੱਲ ਕਰਕੇ ਦਮ ਦਿਖਾਇਆ। ਕੁਝ ਤਸਵੀਰਾਂ ਡਲ ਲੇਕ ਤੋਂ ਵੀ। ਸ਼੍ਰੀਨਗਰ ਦੀ ਡਲ ਝੀਲ ਦੇ ਵਿੱਚ ਐਸਡੀਆਰਐਫ ਨੇ 7 ਮਈ ਨੂੰ ਦੇਸ਼ ਪੱਧਰ ਦੇ ਉੱਤੇ ਮੌਕ ਡਰਿੱਲ ਤੋਂ ਪਹਿਲਾਂ ਹੀ ਪ੍ਰੈਕਟਿਸ ਕੀਤੀ, ਜਿਸ ਦੇ ਵਿੱਚ ਪਾਣੀ 'ਚ ਡੁੱਬਦੇ ਲੋਕਾਂ ਨੂੰ ਰੈਸਕਿਊ ਕਰਨਾ ਹੋਵੇ ਜਾਂ ਫਿਰ ਐਮਰਜੈਂਸੀ ਦੇ ਵਿੱਚ ਫਰਸਟ ਏਡ ਦੇਣਾ ਹੋਵੇ। ਐਸਡੀਆਰਐਫ ਦੇ ਜਵਾਨਾਂ ਨੇ ਹਰ ਮੋਰਚੇ ਦੇ ਉੱਤੇ ਪ੍ਰੈਕਟਿਸ ਕੀਤੀ। ਰੈਸਕਿਊ ਬੋਟ ਦਾ ਪ੍ਰਬੰਧਨ, ਸੰਚਾਰ ਵਿਵਸਥਾ ਦੀ ਜਾਂਚ ਅਤੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੱਕ ਪਹੁੰਚਾਉਣਾ, ਅਜਿਹੇ ਹਰ ਪਹਿਲੂ ਦੀ ਰਣਨੀਤੀ ਦੇ ਨਾਲ ਪ੍ਰੈਕਟਿਸ ਕੀਤੀ ਗਈ।
यहाँ इनका मकसद यही है कि सभी टूरिस्ट को भी समझाएं और साथ ही साथ जो नाव वाले हैं उनको भी समझाया जाए कि किसी भी आपात स्थिति से आखिर कैसे निपटना है। जरा वो एक बार तस्वीर दिखा दीजिए। इस तरीके से इनके पास में अलग अलग उपकरण भी हैं, जो अत्याधुनिक उपकरण हैं वो हैं, उसके जरिए ये कैसे बचा सकते हैं।
ਗ੍ਰਹਿ ਮੰਤਰਾਲੇ ਦੇ ਨਿਰਦੇਸ਼ ਦੇ ਉੱਤੇ ਕਰਵਾਈ ਜਾ ਰਹੀ ਇਸ ਮੌਕ ਡਰਿੱਲ ਦਾ ਮਕਸਦ ਰਿਹਾ ਕਿ ਕਿਸੇ ਵੀ ਐਮਰਜੈਂਸੀ ਦੇ ਨਾਲ ਨਜਿੱਠਣ ਦੀਆਂ ਤਿਆਰੀਆਂ ਨੂੰ ਪਰਖਣਾ ਅਤੇ ਮਜ਼ਬੂਤ ਕਰਨਾ। ਐਸਡੀਆਰਐਫ ਨੇ ਸਾਫ਼ ਕਰ ਦਿੱਤਾ ਹੈ ਕਿ ਕਸ਼ਮੀਰ ਸਿਰਫ ਖੂਬਸੂਰਤ ਨਹੀਂ, ਬਲਕਿ ਕਿਸੇ ਵੀ ਐਮਰਜੈਂਸੀ ਦੇ ਨਾਲ ਜੂਝਣ ਦੇ ਲਈ ਵੀ ਪੂਰੀ ਤਰ੍ਹਾਂ ਨਾਲ ਤਿਆਰ ਹੈ। ਖੈਰ, ਤਿਆਰੀਆਂ ਜੰਗੀ ਪੱਧਰ ਦੇ ਉੱਤੇ ਨਜ਼ਰ ਆ ਰਹੀਆਂ ਨੇ, ਪਰ ਉਮੀਦ ਕਰਦੇ ਹਾਂ, ਇਹ ਦੁਆ ਕਰਦੇ ਹਾਂ ਕਿ ਜੰਗ ਵਰਗੀ ਸਥਿਤੀ ਦੇ ਵਿੱਚ ਦੇਸ਼ ਨੂੰ ਨਾ ਜਾਣਾ ਪਵੇ। ਸਿਆਣੇ ਕਹਿੰਦੇ ਨੇ ਕਿ ਜੰਗ ਦੇ ਵਿੱਚ ਜਿੱਤ ਹਾਰ ਕਿਸੇ ਮਰਜ਼ੀ ਦੀ ਹੋਵੇ, ਪਰ ਨੁਕਸਾਨ ਦੋਵਾਂ ਪਾਸੇ ਹੁੰਦਾ ਹੈ। ਪਰ ਸਵਾਲ ਇਹ ਵੀ ਹੈ ਕਿ Pakistan ਜੋ ਦਹਿਸ਼ਤਗਰਦਾਂ ਦੇ ਜ਼ਰੀਏ ਸਾਡਾ ਨੁਕਸਾਨ ਕਰ ਰਿਹਾ, ਜਿਵੇਂ ਪਹਿਲਗਾਮ ਦੇ ਵਿੱਚ ਹੋਇਆ, ਤਾਂ ਉਸ ਦਾ ਇਲਾਜ ਕੀ ਹੈ? ਕਿ ਜੰਗ ਹੀ ਉਸ ਦਾ ਇਲਾਜ ਹੈ? ਸਵਾਲ ਇਹ ਵੀ ਹੈ। ਖੈਰ, ਜਦੋਂ ਤਿਆਰੀ ਕੀਤੀ ਜਾਵੇ ਜੰਗ ਦੀ, ਪੂਰਾ ਦੇਸ਼ ਇਕਜੁੱਟ ਹੋ ਕੇ ਫੌਜ ਤੇ ਸਰਕਾਰ ਦੇ ਨਾਲ ਖੜਾ ਨਜ਼ਰ ਆਵੇ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਅਸੀਂ blackout ਦੇ ਨਾਲ ਜੁੜਿਆ ਹੋਇਆ ਪੁੱਛ ਰਹੇ ਹਾਂ। ਭਾਰਤ ਦੇ ਵਿੱਚ ਪਹਿਲੀ ਵਾਰ blackout ਅਭਿਆਸ ਕਦੋਂ ਹੋਇਆ ਸੀ? ਚਾਰ ਆਪਸ਼ਨ ਤੁਹਾਡੇ ਸਾਹਮਣੇ ਰੱਖ ਰਹੇ ਹਾਂ: 1942, 1948, 1965 ਜਾਂ 1971। 1948 ਦੇ ਵਿੱਚ ਵੀ ਅਸੀਂ ਇੱਕ ਜੰਗ ਲੜੀ, 1965 ਦੇ ਵਿੱਚ ਵੀ, 1971 ਦੇ ਵਿੱਚ ਵੀ। 1948 ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਉਸ ਤੋਂ ਬਾਅਦ ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਪੀਓਕੇ ਜਿਸ ਨੂੰ ਕਿਹਾ ਜਾਂਦਾ, ਉੱਥੇ ਜੰਗ ਵਰਗੀ ਸਥਿਤੀ ਸੀ। 1965 ਅਸੀਂ Pakistan ਦੇ ਨਾਲ ਲੜੇ। 1971 ਦੇ ਵਿੱਚ ਵੀ ਸਾਨੂੰ ਜੰਗ ਦਾ ਸਾਹਮਣਾ ਕਰਨਾ ਪਿਆ Pakistan ਦੇ ਨਾਲ, ਜਦੋਂ ਬੰਗਲਾਦੇਸ਼ ਵੱਖਰਾ ਹੋ ਗਿਆ। ਪਰ 1942 ਜਦੋਂ ਅਸੀਂ ਆਜ਼ਾਦ ਵੀ ਨਹੀਂ ਸੀ, ਇਹ ਵੀ ਆਪਸ਼ਨ ਦੇ ਵਿੱਚ ਹੈ। 42, 48, 65 ਜਾਂ 71। ਪਹਿਲੀ ਵਾਰ blackout ਕਦੋਂ ਹੋਇਆ ਸੀ ਦੇਸ਼ ਦੇ ਵਿੱਚ, ਇਹ ਅੱਜ ਦਾ ਸਵਾਲ ਹੈ। ਜਵਾਬ ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਨਾਲ ਤੁਹਾਡੇ ਸਾਹਮਣੇ ਰੱਖਾਂਗੇ। ਉਧਰ ਪਹਿਲਗਾਮ ਹਮਲੇ ਤੋਂ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਸਿਕਿਉਰਿਟੀ ਨੂੰ ਹੋਰ ਵੀ ਪੁਖਤਾ ਕਰ ਦਿੱਤਾ ਗਿਆ।
ਪਟਨੀ ਟੌਪ ਦੇ ਵਿੱਚ ਹੁਣ ਹਰ ਆਉਣ ਜਾਣ ਵਾਲੇ ਦੇ ਉੱਤੇ ਪੁਲਿਸ ਦੀ ਪੈਨੀ ਨਜ਼ਰ ਰਹੇਗੀ। ਟੂਰਿਸਟ ਸਪੌਟ ਦੇ ਉੱਤੇ ਸੀਸੀਟੀਵੀ ਕੈਮਰੇ ਲਗਾਏ ਜਾ ਰਹੇ ਨੇ। ਹੱਟ ਤੋਂ ਲੈ ਕੇ ਪਾਰਕ ਅਤੇ ਹਰ ਰਾਹ ਦੇ ਵਿੱਚ ਪੁਲਿਸ ਦੇ ਜਵਾਨ ਤੈਨਾਤ ਨੇ। ਬੁਲੇਟ ਪ੍ਰੂਫ ਜੈਕਟ, ਭਾਰੀ ਹਥਿਆਰ ਅਤੇ ਪੂਰੀ ਚੌਕਸੀ ਦੇ ਨਾਲ ਇਹ ਜਵਾਨ ਹੁਣ ਹਟਸ ਦੇ ਵਿੱਚ ਵੀ ਮੌਜੂਦ ਰਹਿਣਗੇ।
सुरक्षा बलों को तैनात किया गया है, चाहे पुलिस हो, सीआरपीएफ हो, बीएसएफ हो या आर्मी हो। उसके अलावा डिजिटल सर्विलांस है, उस पर फोकस किया जा रहा है। यहाँ इस एरिया में क्या कुछ हो रहा है, कौन यहाँ चल रहा है, किसकी मूवमेंट हो रही है, उसको ट्रैक किया जा रहा है।
ਇਸ ਦੇ ਨਾਲ ਹੀ ਕੰਟਰੋਲ ਰੂਮ ਵੀ ਬਣਾਇਆ ਗਿਆ, ਜਿੱਥੇ ਸੀਸੀਟੀਵੀ ਦੀ ਹਰ ਫੁਟੇਜ ਦੇ ਉੱਤੇ ਨਜ਼ਰ ਰਹੇਗੀ ਅਤੇ ਚਾਰ ਅਧਿਕਾਰੀ 6-6 ਘੰਟੇ ਦੀ ਸ਼ਿਫਟ ਦੇ ਵਿੱਚ ਹਰ ਮੂਵਮੈਂਟ ਦੇ ਉੱਤੇ ਨਜ਼ਰ ਰੱਖਣਗੇ।
जंगली इलाकों में जगह जगह पर सीसी कैमरास लगाए जाते हैं और आप देख सकते हैं किस तरीके से सीसी कैमरास लगाए जा रहे हैं फॉरेस्ट एरियाज में, टूरिस्ट डेस्टिनेशंस के इर्द गिर्द, और ये सोलर सिस्टम पे चल रहे हैं, यानी 24/7 365 ये चलते रहेंगे।
ਕਾਬਲੇ ਗੌਰ ਹੈ ਕਿ ਅਟੈਕ ਤੋਂ ਬਾਅਦ ਸਰਕਾਰ ਦਾ ਸਿੱਧਾ ਸੁਨੇਹਾ ਹੈ ਕਿ ਸੈਲਾਨੀ ਸੁਰੱਖਿਅਤ ਰਹਿਣ ਅਤੇ ਵਾਦੀਆਂ ਦੇ ਵਿੱਚ ਸਕੂਨ ਦੇ ਨਾਲ ਘੁੰਮ ਸਕਣ। ਜੀ ਨੁਕਸਾਨ ਬਹੁਤ ਵੱਡੇ ਪੱਧਰ ਦੇ ਉੱਤੇ ਹੋਇਆ। ਜਿਸ ਤਰੀਕੇ ਨਾਲ ਪਹਿਲਗਾਮ ਦੇ ਵਿੱਚ ਦਹਿਸ਼ਤਗਰਦੀ ਹਮਲਾ ਹੋਇਆ, ਦੇਸ਼ ਦੇ 26 ਬੇਕਸੂਰ ਨਿਹੱਥੇ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ। ਉਧਰ ਭਾਰਤ ਨੇ ਜੰਮੂ ਕਸ਼ਮੀਰ ਦੇ ਵਿੱਚ ਚਨਾਬ ਤੇ ਬਣੇ ਸਲਾਲ ਡੈਮ ਦੇ ਗੇਟ ਬੰਦ ਕੀਤੇ ਨੇ। ਉਸ ਦੇ ਵਜ੍ਹਾ ਨਾਲ Pakistan ਜਾਣ ਵਾਲਾ ਪਾਣੀ ਜਿਹੜਾ ਉਹ ਰੁਕਿਆ, ਉਸ ਦੀ ਮਿਆਦ ਬਹੁਤ ਜ਼ਿਆਦਾ ਘਟ ਚੁੱਕੀ ਹੈ। ਉੱਥੇ ਦੀ ਵੀ ਇਹ ਕੁਝ ਤਸਵੀਰ। Pakistan 'ਚ ਚਨਾਬ ਦਾ ਪਾਣੀ 22 ਫੁੱਟ ਸੀ, ਜੋ 24 ਘੰਟਿਆਂ 'ਚ 7 ਫੁੱਟ ਘਟ ਗਿਆ। ਚਨਾਬ 'ਚ ਲਗਾਤਾਰ ਪਾਣੀ ਘਟਣ ਦੇ 4 ਦਿਨ ਬਾਅਦ Pakistan ਦੇ 24 ਅਹਿਮ ਸ਼ਹਿਰਾਂ ਦੇ ਵਿੱਚ 3 ਕਰੋੜ ਤੋਂ ਜ਼ਿਆਦਾ ਲੋਕਾਂ ਨੂੰ ਪੀਣ ਦੇ ਪਾਣੀ ਦੇ ਲਈ ਤਰਸਣਾ ਪੈ ਸਕਦਾ ਹੈ।
पिछले कुछ दिनों से सलाल डैम हो या फिर बगलियार डैम हो, चिनाब नदी के जो जलस्तर है काफ़ी घट चुका है, क्योंकि यहाँ पर जो गेट्स हैं डैम के वो लगातार यहाँ पर बंद होते दिखाई दे रहे।
ਭਾਰਤ ਦੇ ਇਸ ਐਕਸ਼ਨ ਦੇ ਨਾਲ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ Pakistan 'ਚ ਫਸਲਾਂ ਦੇ ਲਈ ਪਾਣੀ ਦੇ ਵਿੱਚ 21% ਦੀ ਕਮੀ ਆਏਗੀ।
Pakistan द्वारा अब ये भी कहा जा रहा है कि खरीफ की खेती के सीजन में 21% तक पानी की कमी उन्हें देखने को मिल रही है। और अभी भी आप देखेंगे यहाँ पर 8 में से एक ही गेट जो है वो अभी खोला गया है।
Pakistan ਦੀ ਫੈਸਲਾਬਾਦ ਤੇ ਹਾਫਿਜ਼ਾਬਾਦ ਵਰਗੇ ਸੰਘਣੀ ਆਬਾਦੀ ਵਾਲੇ ਸ਼ਹਿਰਾਂ ਦੀ 80% ਆਬਾਦੀ ਪੀਣ ਵਾਲੇ ਪਾਣੀ ਦੇ ਲਈ ਚਨਾਬ ਦੇ ਉੱਤੇ ਹੀ ਨਿਰਭਰ ਕਰਦੀ ਹੈ। ਤੇ ਜਿਹੜੀ ਸਟ੍ਰਾਈਕ ਦਾ ਜ਼ਿਕਰ ਕੀਤਾ ਜਾ ਰਿਹਾ, ਉਹਨਾਂ ਦੇ ਵਿੱਚੋਂ ਇੱਕ ਸਟ੍ਰਾਈਕ ਇਹ ਵੀ ਹੈ, ਜਿਸ ਤਰੀਕੇ ਨਾਲ ਭਾਰਤ ਨੇ ਡਿਪਲੋਮੈਟਿਕ ਤਰੀਕੇ ਨਾਲ ਸਟ੍ਰਾਈਕ ਕੀਤੀ ਹੈ Pakistan ਦੇ ਉੱਤੇ। ਇਸ ਦਾ ਅਸਰ ਬੇਸ਼ੱਕ ਫੌਰੀ ਤੌਰ ਤੇ ਹਮਲੇ ਦੀ ਤਰ੍ਹਾਂ ਨਜ਼ਰ ਨਾ ਆਵੇ, ਪਰ ਜਿਸ ਤਰੀਕੇ ਨਾਲ ਪਾਣੀ ਰੁਕ ਰਿਹਾ ਹੈ, ਇਹ ਕਿਸੇ ਵੱਡੇ ਐਕਸ਼ਨ ਤੋਂ ਘੱਟ ਵੀ ਨਹੀਂ। ਹੁਣ ਅੱਗੇ ਵਧਦੇ ਹਾਂ ਤੇ ਗੱਲ ਰਾਹੁਲ ਗਾਂਧੀ। ਰਾਹੁਲ ਗਾਂਧੀ ਪਹਿਲਗਾਮ ਹਮਲੇ ਦੇ ਵਿੱਚ ਮਾਰੇ ਗਏ ਕਰਨਾਲ ਦੇ ਨੇਵੀ ਆਫੀਸਰ ਲੈਫਟੀਨੈਂਟ ਵਿਨੇ ਨਰਵਾਲ ਦੇ ਘਰ ਪਹੁੰਚੇ।
ਰਾਹੁਲ ਗਾਂਧੀ ਵਿਨੇ ਨਰਵਾਲ ਦੇ ਘਰ ਕਰੀਬ 1.5 ਘੰਟੇ ਤੱਕ ਰੁਕੇ। ਰਾਹੁਲ ਨੇ ਇੱਥੇ ਮੀਡੀਆ ਨਾਲ ਕੋਈ ਗੱਲਬਾਤ ਨਹੀਂ ਕੀਤੀ।
तकरीबन 1.5 घंटे तक वो सेक्टर 7 में लेफ्टिनेंट विनय नरवाल के घर पर रहते हैं और यहाँ पर परिवार वालों से बातचीत करते हैं। आपको बता दें कि उनके पिता राजेश नरवाल, साथ ही साथ उनकी बहन सृष्टि नरवाल और उनकी माताजी, उनके चाचा समेत तमाम परिवार के सदस्य यहाँ पर मौजूद थे।
ਲੈਫਟੀਨੈਂਟ ਨਰਵਾਲ ਦੀ 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਦਹਿਸ਼ਤਗਰਦਾਂ ਨੇ ਹੱਤਿਆ ਕਰ ਦਿੱਤੀ ਸੀ। ਵਿਆਹ ਦੇ 7ਵੇਂ ਦਿਨ ਹੀ ਦਹਿਸ਼ਤਗਰਦਾਂ ਨੇ ਪਤਨੀ ਹਿਮਾਂਸ਼ੀ ਦੇ ਸਾਹਮਣੇ ਉਹਨਾਂ ਨੂੰ 3 ਗੋਲੀਆਂ ਮਾਰੀਆਂ ਸੀ। ਲੈਫਟੀਨੈਂਟ ਨਰਵਾਲ ਦੀ ਪਤਨੀ ਹਿਮਾਂਸ਼ੀ ਹੀ ਉਹ ਮਹਿਲਾ ਸੀ ਜਿਸ ਨੇ ਸਭ ਤੋਂ ਪਹਿਲਾਂ ਖੁਲਾਸਾ ਕੀਤਾ ਕਿ ਦਹਿਸ਼ਤਗਰਦਾਂ ਨੇ ਨਾਮ ਪੁੱਛ ਕੇ ਟੂਰਿਸਟਾਂ ਨੂੰ ਗੋਲੀ ਮਾਰੀ। ਇਸ ਹਮਲੇ 'ਚ 26 ਟੂਰਿਸਟਾਂ ਦੀ ਮੌਤ ਹੋ ਗਈ ਸੀ।